ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ reaction ਲੈ ਕੇ ਆਏ ਆ ਜੀ ਆਪਾਂ, ਬਹੁਤ funny ਜੀ, ਘੈਂਟ ਜੀ video ਆ। video ਹੈਗੀ ਆ ਜੀ ਮਲੂਕੇ ਦਾ ਰਿਸ਼ਤਾ। ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, video ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਜੀ, video ਕਰਦੇ ਆਪਾਂ ਸ਼ੁਰੂ। ਹੈਂ,
ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ।
ਸੁੱਤੇ ਆ? ਲੈ ਜੋਗੀ ਬਾਦਸ਼ਾਹ,
ਓ ਜੋਗੀਆ, ਰਾਖ ਤੇ ਤੇਰੀ ਮੈਂ ਬਣਾਉ ਹੁਣ।
ਉਹ ਕਿਉਂ?
ਬੱਚਾ, ਮੈਂ ਕੀ ਤੇਰੇ ਪੈਰ ਦੀ ਮਿੱਟੀ ਚੁੱਕ ਲਈ?
ਆਹੋ।
ਪੈਰਾਂ ਦੀ ਮਿੱਟੀ ਨਹੀਂ, ਜਿਹੜਾ ਤੈਨੂੰ ਪਿਛਲੇ ਮੰਗਲਵਾਰ 6000 ਰੁਪਏ ਦਿੱਤਾ ਸੀ ਨਾ, ਉਹ ਕੰਮ ਤੇ ਹੋਇਆ ਨਹੀਂ।
ਬੱਚਾ, ਹੋ ਜਾਊਗਾ ਹੱਲ।
ਓ
ਆ ਬਾਬਿਆਂ ਦੀ ਕਾਲਰ ਫੜੀ, ਚੰਗੀ ਨਹੀਂ ਗੱਲ।
ਮੇਰੀ ਗੱਲ ਸੁਣ, ਜਿਹੜਾ 6000 ਰੁਪਏ ਨਾ ਬੋਲੀ ਵਾਲੀ ਕਮੇਟੀ ਦਾ ਸੀ, ਜੇ ਮੇਰਾ ਕੰਮ ਨਾ ਹੋਇਆ ਨਾ, ਤੇਰੀਆਂ ਬੋਲੀਆਂ ਮੈਂ ਪਾਉਂਗਾ।
<laughs> ਉਹ ਬੱਲੇ, ਹਾਂ ਜੋਗੀ ਬਾਦਸ਼ਾਹ, ਸੁਣ ਲਿਆ ਨਾ? ਉੱਠ ਜਾ, ਉੱਠ ਜਾ, ਦਿਨ ਚੜ ਗਿਆ।
ਆਉਂਦੀ ਓਏ, ਆਉਂਦੀ, ਉੱਠ।
ਹਾਂ ਹਾਂ ਹਾਂ।
ਓ ਸੂਰਜ ਤੇਰੇ ਸਿਰ ਤੇ ਚੜਿਆ ਆ।
ਆਹ।
ਓਏ ਸੂਰਜ ਮੇਰੇ ਸਿਰ ਤੇ ਆਇਆ, ਸਿਰ ਤੈਨੂੰ ਲੱਗੀ ਜਾਂਦਾ।
ਹਾਂ
ਓਏ ਉੱਠ ਕੇ ਵੇਖ ਟਾਈਮ ਕੀ ਆ।
ਹਾਂ।
ਉਹ ਰੋਜ਼ ਮੈਨੂੰ ਝੂਠਾ ਠਾ ਟਾਈਮ ਪੁੱਛਦਾ ਐ, ਤੇਤੋਂ ਨਹੀਂ ਵੇਖਿਆ ਜਾਂਦਾ, ਤੈਨੂੰ ਘੱਟ ਦੀਂਦਾ।
ਹੂੰ
ਓਏ ਉੱਠ ਕੰਜਰਾ, ਚਾਹ ਬਣਾ ਘੁੱਟ।
ਹੂੰ
ਓਏ ਚਾਹ ਪੀ ਕੇ ਤੂੰ ਗੋਡੀ ਕਰਨੀ ਆ, ਸੌ ਜਾ ਚੁੱਪ ਕਰਕੇ।
ਓ ਕੰਜਰਾ, ਮੈਂ ਸੋਚਦਾ ਕਿੰਨਾ ਚਿਰ ਚੁੱਲ੍ਹੇ 'ਚ ਫੂਕਾ ਮਾਰਾਂਗੇ। ਸਾਰਾ ਆਂਢ ਗੁਆਂਢ ਆਪਣਾ ਵਿਆਹ ਗਿਆ, ਮੈਂ ਵਿਆਹ ਬਾਰੇ ਸੋਚਦਾ।
ਹੂੰ। ਵਾਹ।
ਸੱਚੀ ਵੱਡਿਆ, ਤੂੰ ਤੇ ਮੇਰੇ ਮੂੰਹ ਦੀ ਗੱਲ ਖੋਲੀ ਆ।
ਆਹ।
ਮੈਂ ਤਿਆਰ ਹੀ, ਕਰ ਕਿਸੇ ਵਿਚੋਲੇ ਨਾਲ ਗੱਲ।
ਵਾਹ।
ਓ ਮੈਂ ਆਪਦੇ ਵਿਆਹ ਦੀ ਗੱਲ ਕਰਦਾ ਐ।
ਹੂੰ।
ਆਪਦੇ ਵਿਆਹ ਦੀ ਗੱਲ ਕਰਦਾ ਏ। ਓਏ ਧੱਦੇ, ਤੈਨੂੰ ਕੁੜੀ ਕਿਹਨੇ ਦੇਣੀ ਆ?
ਸੱਦ
ਮਾੜੀ ਮੱਝ ਜਿੰਨਾ ਤੇਰਾ ਭਾਰ ਆ।
ਓ ਮੇਰਾ ਜੀ ਕਰਦਾ ਮੈਂ ਚੜ੍ਹਾਂ ਘੋੜੀ।
ਲਾਪਾ। ਹੂੰ
ਓਏ ਘੋੜੀ ਚੜ੍ਹਨ ਦੀ ਤੇਰੀ ਉਮਰ ਲੰਘ ਗਈ ਆ, ਹੁਣ ਤੇ ਤੂੰ ਚੜੇਗਾ ਜਮਾਂ ਵਾਲੇ ਝੋਟੇ ਤੇ।
ਹੂੰ। ਓ।
ਕੋਨੀ ਪੁੱਤ, ਤੂੰ ਵੀ ਵੇਖੇਗਾ ਜਦੋਂ ਮੈਂ ਟੌਰ ਨਾਲ ਸਹੁਰਿਆਂ ਨੂੰ ਗਿਆ।
ਹੂੰ।
ਓਏ ਟੌਰ ਨਾਲ ਤੂੰ ਹੁਣ ਸਹੁਰਿਆਂ ਨੂੰ ਨਹੀਂ ਜਾਂਦਾ, ਤੂੰ ਤੇ ਜਾਵੇਂਗਾ ਟੌਰ ਨਾਲ ਸਿਵਿਆਂ ਨੂੰ, ਉਹ ਵੀ ਪਕਾਨੇ ਲਾ ਕੇ।
ਹਾਂ। ਓ।
ਓ ਬਲੱਛਣਿਆ, ਮੇਰਾ ਵੀ ਦਿਲ ਕਰਦਾ ਹੈ ਕਿ ਮੇਰੇ ਮੂੰਹ ਨੂੰ ਸਾਲੀਆਂ ਬਰਫੀ ਲਾਉਣ।
ਤੇਰਾ ਭਲਾ। ਹੂੰ
ਹੁਣ ਨਹੀਂ ਤੇਰੇ ਮੂੰਹ ਨੂੰ ਬਰਫੀ ਲੱਗਦੀ, ਹੁਣ ਤੇ ਲੱਗੂ ਤੇਰੇ ਮੂੰਹ ਨੂੰ ਦੇਸੀ ਘਿਓ, ਤੇ ਉਹ ਵੀ ਰਿਸ਼ਤੇਦਾਰਾਂ ਤੋਂ।
ਹੂੰ।
ਹਰ ਹਰ ਬੰਬੂ, ਤਰ ਤਰ ਤੰਬੂ, ਕੱਟੇ ਜਾਣਗੇ ਸਾਰੇ ਹੀ ਦੁੱਖ।
ਤੁਹਾਡਾ ਭਲਾ। ਆ। ਹੂੰ।
ਦੋ ਕੁ ਟਿੰਡੇ, ਇੱਕ ਅੱਧਾ ਫੁਲਕਾ ਲਿਆਓ ਵੀ, ਨਾਥਾਂ ਨੂੰ ਲੱਗੀ ਆ ਭੁੱਖ।
ਵਾਹ। ਹੂੰ
ਉਹ ਬਾਬਾ ਭਾਲਦਾ ਡੰਡੇ, ਇੱਥੇ ਤਾਂ ਚਾਰ ਵਾਲੀ ਆ।
ਹੂੰ
ਉਹ ਮੈਨੂੰ ਲੱਗਦਾ ਇਹ ਮਲੰਗ ਜੇ ਦੋਵੇਂ ਛੜੇ ਹੀ ਆ। ਬੱਚਾ, ਮੈਂ ਪੜ੍ਹ ਲਏ ਤੁਹਾਡੇ ਚਿਹਰੇ, ਜੇ ਕਹੋ ਤੇ ਨਾਥ ਕਰਾ ਦੇਣ ਤੁਹਾਡੇ ਫੇਰੇ।
ਹੂੰ ਹੂੰ। ਆਹਾ।
ਕਰਾ ਦੋ ਬਾਬਾ ਜੀ।
ਹੂੰ।
ਉਹ ਤੂੰ ਗਾਂਹ ਜਾ।
ਕਿਉਂ ਬਾਬਾ, ਮੈਨੂੰ ਉੱਲੀ ਲੱਗੀ ਆ?
ਉਹ ਤੇਰੇ ਵਰਗੇ ਜੱਟਾਂ ਨੇ ਮਗਰ ਟਰੈਕਟਰਾਂ ਦੇ ਰੂਟਾਵੇਟਰ ਪਾਏ ਹੁੰਦੇ ਆ।
ਹਾਂ।
ਤੇ ਬਾਬਾ ਮੈਂ ਸਾਰੀ ਉਮਰ ਕੁਆਰਾ ਹੀ ਰਹੂੰਗਾ?
ਆਹੋ।
ਓ ਬੱਚਾ, ਮੇਰੀ ਸੁਣ ਗੱਲ, ਇਹਦਾ ਇੱਕੋ ਹੀ ਹੱਲ।
ਹੂੰ।
ਕੀ ਬਾਬਾ?
ਆਪਣਾ ਸੁਹਾਗੇ ਵਰਗਾ ਸਰੀਰ ਘਟਾ।
ਤੇ ਜੇ ਨਾ ਘਟਿਆ?
ਤੇ ਲੱਲੀ ਫਾਹ।
ਚਲੋ ਜੀ।
ਓਏ ਬਾਬਾ, ਤੂੰ ਇਹਨੂੰ ਛੱਡ, ਤੂੰ ਮੇਰੇ ਬਾਰੇ ਸੋਚ।
ਹਾਂ।
ਉਹ ਤੇਰੇ ਵਾਲੀ ਵੀ ਬੱਚਾ ਵੇਖ ਲਿਆ, ਤੇਰਾ ਵੀ ਹੋ ਜੂ ਹੱਲ। ਆ ਪਹਿਲਾਂ 5100 ਬਾਬੇ ਵੱਲ ਘੱਲ।
ਉਹ ਬਾਬਾ ਜੀ, ਇਹਦੇ ਕੋਲ ਕੀ ਆ? ਇਹਦਾ ਲੰਘ ਗਿਆ ਘਰ ਦੇ ਜ਼ਿੰਮੇਵਾਰੀ ਤੇ ਮੇਰੇ ਕੋਲ ਆ। ਮੈਂ ਤੈਨੂੰ ਦਊਂਗਾ, ਪਹਿਲਾਂ ਮੇਰਾ ਘਰ ਹੱਲ।
ਉਹ ਬੱਚਾ, ਫਿਰ ਤੇਰਾ ਕਰ ਦਿੰਨੇ ਪਾ। ਲਿਆ ਹੱਥ ਬਾਬਿਆਂ ਨੂੰ ਫੜਾ।
ਵਾਹ।
ਬਾਬਾ ਜੀ।
ਬਹਿ ਬਾਬੇ।
ਕੁਰਸੀ ਲਓ ਲਿਆ ਕੇ। ਅੱਛਾ।
ਤੇਰੇ ਸਿਰ ਚ ਲੱਗ ਪਵੇ, ਤੇਰੇ ਕਰਕੇ ਜਾਵੇ ਤੈਨੂੰ।
ਓ।
ਲੈ ਬੱਚਾ, ਤੈਨੂੰ ਦਿਆਂਗੇ ਇੱਛਾਧਾਰੀ ਨਾਗ ਦਾ ਦੰਦ।
ਉਹ ਬਾਬਾ, ਉਹਦਾ ਨਾਗਮਣੀ ਹੁੰਦੀ ਆ।
ਉਹ ਤੂੰ ਮੂੰਹ ਰੱਖ ਬੰਦ, ਇਹ ਮੁੱਠੀ ਨੂੰ ਘੁੱਟ ਕੇ ਰੱਖ।
ਆਹੋ।
ਓ ਬੱਚਾ, ਇਹ ਮੁੱਠੀ ਉਦੋਂ ਖੋਲਣੀ ਆ ਜਦੋਂ ਨਾਥ ਤੇਰੀ ਨਿਗਾਹ ਤੋਂ ਦੂਰ ਹੋ ਜਾਣ। ਇਹਨੂੰ ਘੁੱਟ ਕੇ ਰੱਖ, ਨਹੀਂ ਤੇ ਨਾਥ ਮਰ ਜਾਣਗੇ।
ਅੱਛਾ। ਹਾਂ।
ਲਿਆਓ, ਦਿਓ ਸਾਡੀ ਦਕਸ਼ਨਾ।
ਕੱਢੋ ਮਣੀ।
ਲਓ ਬਾਬਾ ਜੀ।
ਲੈ ਵੀ ਤੇਰਾ ਵੀ ਕਰਾ ਦਈਏ ਹੱਲ।
ਬਾਬਾ ਜੀ, ਕਰ ਦੋ ਤੇ।
ਇੱਕ ਕੁੜਤਾ ਨਾਲ ਪਜਾਮਾ ਤੇ ਨਾਲ ਇੱਕ ਸਾਫਾ ਦੇ ਦੀਂ, ਤੇਰੇ ਰਿਸ਼ਤੇ ਦੀ ਗੱਲ ਤੋਰ ਦਿਆਂਗੇ।
ਠੀਕ ਹੈ ਬਾਬਾ ਜੀ।
ਚੰਗਾ ਫਿਰ ਮੈਂ ਚੱਲਦਾ। ਇਹ ਮੁੱਠੀ ਨਹੀਂ ਖੋਲਣੀ ਬੱਚਾ।
ਓਏ ਮੈਨੂੰ ਤੇਰੀ ਮੁੱਠੀ 'ਚੋਂ ਮੁਸ਼ਕ ਜਿਹਾ ਆਉਂਦਾ ਈ, ਲਿਆ ਖੋਲ ਕੇ ਵੇਖੀਏ ਹਾਂ ਕੀ ਇਹ ਚ।
ਲਾ ਗਿਆ ਰੇ। ਹਾਂ।
ਉਹ ਨਾ ਨਾ, ਬਾਬੇ ਨੂੰ ਜਾ ਲੈਂਦੇ, ਨਹੀਂ ਤੇ ਮੇਰਾ ਕੰਮ ਵਿਗੜ ਜੂ।
ਲੈ ਫੋਨ ਆ ਗਿਆ ਈ।
ਓਏ ਬਾਬਾ ਕਰਨੀ ਵਾਲਾ ਈ, ਵਿਚੋਲੇ ਦਾ ਫੋਨ ਆ ਗਿਆ ਈ।
ਓਏ।
ਚੁੱਕਾ ਭਲਾ ਕੀ ਕਹਿੰਦਾ।
ਹੈਲੋ। ਉਹ ਕੜੇ ਦਾ ਤੂੰ ਛੱਡ, ਮੈਂ ਤੇ ਤੈਨੂੰ ਘੰਟਾ ਪਾ ਦੂੰ।
ਓ।
ਘੰਟੇ ਕੁ ਤੱਕ ਬਸ ਆ ਗਏ। ਉਹ ਆਂਦਾ ਕੁੜੀ ਵੇਖਣ ਵਾਲੀ ਆਉਂਦੀ ਆ, ਤੇ ਮੇਰੇ ਘਰੇ ਘੰਟੇ ਕੁ ਤੱਕ ਆ ਜਾਓ।
ਠੀਕ ਆ, ਮੈਂ ਫਿਰ ਹੋ ਜਾਣਾ ਤਿਆਰ।
ਉਹ ਤੂੰ ਤਿਆਰ ਹੋ ਕੇ ਕਿੱਥੇ ਜਾਣਾ? ਕੁੜੀ ਤੇ ਮੈਨੂੰ ਵੇਖਣ ਆਉਂਦੀ ਆ।
ਯਾਰ ਮੈਨੂੰ ਕੀ ਆ, ਉਹਦੀ ਛੋਟੀ ਭੈਣ ਹੋਵੇ ਤੇ ਮੈਨੂੰ ਵੀ ਰਿਸ਼ਤਾ ਕਰ ਦੇਣ।
ਆਹੋ। ਗੱਲ ਤੇ ਸਹੀ ਆ।
ਚੱਲ ਠੀਕ ਆ, ਹੋ ਜਾ ਤਿਆਰ ਤੂੰ।
ਤੇ ਆ ਮੁੱਠ ਤੇ ਖੋਲ, ਵੇਖੀਏ ਚ ਕੀ ਆ। ਆਹ ਮੇਂਗਣ, ਸੁੱਟ ਪਰਾਂ ਇਹਨੂੰ।
ਹਾਂ, ਏਡੀ ਵਧੀਆ ਚੀਜ਼ ਬਾਬਾ ਦੇ ਗਿਆ, ਇਹਨੂੰ ਤਾਂ ਰੱਖੂ ਮੈਂ ਟਰੰਕ 'ਚ।
ਹਾਂ।
ਚੱਲ ਹੋ ਜਾ ਤਿਆਰ ਤੂੰ।
ਵਾਹ, ਗੱਲ ਬਣ ਗਈ, ਬਾਬਿਆ ਲੱਗਦਾ ਕਰ ਗਿਆ ਕਰਾਮਾਤ ਨਾ। ਵਾਹ, ਹੋ ਜਾ ਹੋ ਜਾ ਤਿਆਰ ਹੁਣ ਟਾਈਮ ਨਾਲ ਹੀ, ਇੱਕ ਘੰਟੇ ਬਾਅਦ।
ਉਹ ਭਾਊ ਜੀ, ਘਰੇ ਜੇ?
ਉਹ ਤੁਸੀਂ ਅੰਨੇ ਜੋ, ਇੱਥੇ ਕਿਹੜਾ ਬੂਹਾ ਲੱਗਾ? ਲੰਘ ਆਓ।
ਆਹੋ।
ਆ ਬੱਲੇ ਆ ਵਿਚੋਲਿਆ, ਆੜਾ ਤੂੰ ਗੁਣ ਕਰਨ ਲੱਗਾ ਨਾ, ਸਾਰੀ ਉਮਰ ਨਹੀਂ ਭੁੱਲਣਾ ਤੇਰਾ।
ਹੈਂ।
ਕਿੱਥੇ ਆ ਕੁੜੀ?
ਆਉਣੀ ਵਾਲੀ ਆ।
ਵੇ ਮੈਂ ਕਰਕੇ ਫਲਾਈ ਆਵਾਂ, ਜੇ ਤੂੰ ਬੁਲਾਵੇਂ ਖਾਣ ਦਿਆ।
ਉਹ ਵਾਹ।
ਉਹ ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ।
ਕਰਕੇ ਫਲਾਈ।
ਕੁੜੀ ਦਾ ਸੁਭਾਅ ਬੜਾ ਕੱਬਾ ਈ।
ਉਹ ਕੋਈ ਨੀ, ਅਸੀਂ ਆਪੇ ਸਾਂਭ ਲਾਂਗੇ।
ਆਹੋ।
ਬਸ ਤੂੰ ਕੰਡਾ ਕੱਢ ਦੇ।
ਲਿਆਵਾਂ ਸੂਈ ਫੜ ਕੇ?
ਓਏ ਇਹ ਨਹੀਂ, ਵਿਆਹ ਵਾਲਾ ਕੰਡਾ। ਕੁੜੀ ਆਈ ਜੇ ਜੀ।
ਉਹ ਆ ਹੀ ਗਈ।
ਹਾਂ।
ਆਹ ਕੁੜੀ, ਆਹ ਕੁੜੀ।
ਵਾਹ।
ਆਓ ਜੀ।
ਪਰੇ ਆਵੇ ਭੜੋਲਿਆ ਜਿਹਾ, ਮੈਨੂੰ ਵਿਆਹ ਵਾਲਾ ਮੁੰਡਾ ਵੇਖਣ ਦੇ।
ਭੜੋਲਾ।
ਓਏ ਇਹੀ ਆ ਮੁੰਡਾ।
ਵਾਹ ਵੇ, ਤੈਨੂੰ ਪੈ ਜੇ ਫੁੜਕੀ ਵਿਚੋਲਿਆ, ਤੂੰ ਤੇ ਨਾ ਮੁੰਡਾ ਸਲਮਾਨ ਖਾਨ ਵਰਗਾ, ਇਹ ਤਾਂ ਸਮੁੰਦਰੀ ਜਹਾਜ਼ ਵਰਗਾ ਲੱਗਣ ਡਿਆ ਆ।
ਚੱਲ ਕੋਈ ਨਹੀਂ, ਆਓ ਬੈਠੋ, ਆ ਜਾਓ।
ਸਮੁੰਦਰੀ ਜਹਾਜ਼।
ਹੋਰ ਤਾਂ ਨੀ ਮੁੰਡੇ 'ਚ ਕੋਈ ਕਮੀ?
ਵੇ ਕਮੀ ਮਰ ਜਾ, ਸਿਰ ਵੇਖ ਕਿੱਡਾ ਦਾ ਥਰਮੋਸ਼ ਵਰਗਾ, ਨਾਲੇ ਜਿੱਡਾ ਹੈਗਾ ਨਾ ਸਕਾਰਪੀਓ ਵਰਗਾ। ਸਾਨੂੰ ਤੇ ਆਪਣਾ ਗੇਟ ਖੁੱਲਾ ਕਰਾਉਣਾ ਪੈਣਾ ਹੈ। ਨਾਲੇ ਮੈਨੂੰ ਨਹੀਂ ਇਹ ਪਸੰਦ, ਜਿੰਨਾ ਇਹਦਾ ਭਾਰ ਹੈ ਨਾ, ਅਸੀਂ ਮੰਜੇ ਨਹੀਂ ਤੜਵਾਉਣੇ।
ਉਹ ਮੁੰਡਾ ਤੈਨੂੰ ਸੁੱਖ ਦਊ ਸਾਰੀ ਉਮਰ।
ਵੇ ਪੱਛੀ ਲੱਗੇ ਇਹੋ ਜਿਹੇ ਸੁੱਖ ਨੂੰ।
ਪੱਛੀ ਲੱਗੇ।
ਚਾਹੀਦਾ ਇਹੋ ਜਿਹਾ ਸੁੱਖ ਜਿਹੜਾ ਨਾਲ ਤੁਰਿਆ ਜਾਂਦਾ ਹੋਵੇ ਤੇ ਚਾਰ ਲੋਕੀ ਕਹਿਣ ਵੀ ਆਹ ਕੌਣ ਹੈ ਦਮੂਸਾ ਜਿਹਾ।
ਦਮੂਸਾ।
ਨਾ ਜੀ, ਏਦਾਂ ਦਿਲ ਨਾ ਤੋੜੋ।
ਦਿਲ ਮੇਰਾ ਤੇ ਜੀ ਕਹਿੰਦਾ ਮਣਕੇ ਤੋੜਦਾ ਤੇਰੇ।
ਮੇਰੇ ਕਾਹਤੋਂ?
ਤੇ ਉਹਦੇ ਤੇ ਲੱਭਣੇ ਨਹੀਂ ਆ, ਚੰਮ ਵੇਖ ਕਿੱਡਾ ਚੜਿਆ। ਨਾਲੇ ਤੂੰ ਤੇ ਵਿਚੋਲਿਆ ਸਿਆਣਾ ਬਣਾ, ਤੈਨੂੰ ਪਤਾ ਨਾ ਸਾਡੀ ਗਲੀ ਇੰਨੀ ਕੁ ਆ, ਉਹਦੇ ਤੇ ਮੱਖੀ ਵੀ ਐ ਹੋ ਕੇ ਲੰਘਦੀ। ਇਹ ਮਰ ਜਾਣਾ ਤੇ ਰੋਣਾ ਆ।
ਇਹਨੂੰ ਪੁੱਛ, ਮੈਂ ਤੇ ਲੰਘ ਜੂੰਗਾ ਨਾ?
ਕੀ ਆਂਦਾ ਵੇ ਮੂੰਗਰਾ ਜਿਹਾ?
ਮੂੰਗਰਾ।
ਇਹ ਆਂਦਾ ਮੈਂ ਤਾਂ ਲੰਘ ਜੂੰਗਾ ਨਾ।
ਗੱਲ ਸੁਣ ਵੇ ਕੜਛੀ ਦੇ ਮੂੰਹ ਵਾਲਿਆ, ਲੈ ਕੇ ਲੱਤ ਮਾਰੀ ਤੇ ਵੱਖੀਆਂ ਪਾੜ ਦੂੰ ਚਾਰੇ।
ਵੱਖੀਆਂ ਤੇ ਦੋ ਹੁੰਦੀਆਂ।
ਮੈਂ ਤੇਰੀਆਂ ਵੀ ਨਾਲ ਹੀ ਗਿਣ ਲੀਆਂ।
ਤੁਹਾਡਾ ਭਲਾ।
ਅਸੀਂ ਬੜੀ ਆਸ ਲੈ ਕੇ ਆਏ ਆ।
ਮੈਂ ਵੀ ਬੜੀ ਆਸ ਲੈ ਕੇ ਆਈ ਹਾਂ। ਮੈਂ ਤੇ ਆਖਿਆ ਕਿਤੇ ਮਿਲੂਗਾ ਕੋਈ ਸੋਹਣਾ ਜਵਾਨ ਗੱਭਰੂ। ਆ ਗਾੜੀ ਭਾਇਆ ਮੇਰੇ ਅੰਦਰ ਪਾਣੀ ਵਾਲਾ ਟੈਂਕ।
ਪਾਣੀ ਵਾਲਾ ਟੈਂਕਰ।
ਮੇਰੀ ਵਿਚੋਲਿਆ, ਇਹਦੇ ਲੜ ਨਾਲ ਲੜੋ ਨਾ ਮੈਨੂੰ, ਇਹ ਨਹਿਰ 'ਚ ਧੱਕਾ ਦੇ ਦੇ।
ਹਾਂ, ਬੜੀਆਂ ਆਸਾਂ ਆ ਗਈ ਓਏ, ਆ ਗਈ ਕਰਕੇ ਫਲਾਈ। ਤੁਹਾਡਾ ਭਲਾ ਹੋਵੇ, ਬੜੀ ਲਾਹ ਬਾਹ ਕੀਤੀ ਉਹਨੇ।
No, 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 no.
ਵਾਹ ਯਾਰ, ਕੀ ਬਾਤ ਹੈ ਜੀ। ਹਾਂਜੀ, video ਲਈ ਆ ਜੀ ਤੁਸੀਂ ਵੇਖ ਤੇ ਵੇਖਿਆ ਫਿਰ ਉਹਨੇ ਤੇ ਲਾਹ ਪਾਈ ਬੜੀ ਕੀਤੀ, ਪਤਾ ਨਹੀਂ ਦਮੂਸਾ, ਪਾਣੀ ਵਾਲਾ ਟੈਂਕਰ ਤੇ ਹੋਰ ਪਤਾ ਨਹੀਂ ਕੀ ਕੁਛ ਕਹਿ ਗਈ ਹਨਾ। ਤੇ ਠੀਕ ਹੈ ਜੀ, ਤੇ ਜੇ ਕਮੈਂਟ ਕਰਕੇ ਜ਼ਰੂਰ ਦੱਸਿਓ video ਕਿਵੇਂ ਦੀ ਲੱਗੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, video ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਮਿਲਦੇ ਤੁਹਾਨੂੰ ਆਪਾਂ ਅਗਲੀ ਨਵੀਂ video ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।